ਬਲਮਗੜ੍ਹ ਪਿੰਡ ਦੇ ਵਿੱਚ ਖੜੇ ਹਾਂ। ਇਸ ਤੋਂ ਪੰਜ ਕਿਲੋਮੀਟਰ ਦੂਰੀ ਤੇ ਹੀ ਜਿਹੜੇ ਬਲੈਕ ਵਾਟਰ ਦੇ ਨਾਲ ਸਬਜ਼ੀਆਂ ਉਗਾਈਆਂ ਜਾ ਰਹੀਆਂ ਪਿਛਲੇ ਲੰਬੇ ਸਮੇਂ ਤੋਂ। ਹਾਲਾਂਕਿ ਸਿਹਤ ਵਿਭਾਗ ਦੀ ਟੀਮ ਨੂੰ ਵੀ ਪਤਾ ਉਹ ਚੀਜ਼ ਵੀ ਇੱਥੇ ਜਿਹੜੀਆਂ ਮੁਕਤਸਰ ਸਾਹਿਬ ਦੀਆਂ ਸਬਜ਼ੀਆਂ ਕਿਵੇਂ, ਕਿਉਂਕਿ ਆ ਜਿਹੜੇ ਬਲਮਗੜ੍ਹ ਪਿੰਡ 'ਚ ਖੜੇ ਆ ਜਾਂ ਇਹਦੇ ਨਾਲ ਦੇ ਲੱਗਦੇ ਪਿੰਡ ਆ, ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਲੋਕ ਜਿਹੜੇ ਹੈਪੇਟਾਈਟਸ ਸੀ ਨਾਲ ਪੀੜਤ ਆ ਤੇ ਫਿਰ ਵੀ ਪ੍ਰਸ਼ਾਸਨ ਉਸ ਵੱਲ ਗੌਰ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਜਿਵੇਂ ਕਿ ਤੁਸੀਂ ਸਭ ਨੇ ਸੁਣ ਹੀ ਲਿਆ ਹੋਵੇਗਾ, ਪਹਿਲਾਂ ਆਪਾਂ ਜਿਹੜੀ ਤੁਹਾਨੂੰ ਥੋੜ੍ਹੀ ਸ਼ਾਰਟ ਵੀਡੀਓ ਦਿਖਾਈ ਆ, ਇਹ ਅੱਜ ਤੋਂ ਕਰੀਬ ਡੇਢ ਸਾਲ ਤੋਂ ਵੱਧ ਦਾ ਸਮਾਂ ਪਹਿਲਾਂ ਆਪਾਂ ਇਹ ਜਿਹੜੀ ਆਪਣੇ ਚੈਨਲ 'ਤੇ ਵੀ ਚੱਲੀ ਵੀਡੀਓ ਆ, ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਪਿੰਡ ਬਲਮਗੜ੍ਹ ਆਏ ਸੀ ਅਤੇ ਉੱਥੇ ਇੱਕ ਜਿਹੜਾ ਕੈਂਪ ਹੀ ਲੱਗਿਆ ਸੀਗਾ ਇਸ ਚੀਜ਼ 'ਤੇ, ਗ੍ਰੇ ਵਾਟਰ 'ਤੇ ਅਤੇ ਬਲੈਕ ਵਾਟਰ ਬਾਰੇ ਵਿਸਤਾਰਪੂਰਵਕ ਦੱਸਿਆ ਗਿਆ ਸੀ। ਅਤੇ ਆਪਾਂ ਉੱਥੇ ਵੀ ਮੰਤਰੀ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਵੀ ਜਿਹੜੇ ਬਲੈਕ ਵਾਟਰ ਦੇ ਨਾਲ ਜਿਹੜੀਆਂ ਸ਼੍ਰੀ ਮੁਕਤਸਰ ਸਾਹਿਬ ਦੀਆਂ ਸਬਜ਼ੀਆਂ ਜ਼ਿਆਦਾਤਰ ਬਲੈਕ ਵਾਟਰ ਦੇ ਨਾਲ ਹੀ ਉਗਾਈਆਂ ਜਾ ਰਹੀਆਂ, ਜਿਹੜਾ ਕਿ ਮਨੁੱਖੀ ਸਿਹਤ ਲਈ ਬਹੁਤ ਹੀ ਖਤਰਨਾਕ ਆ। ਆਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਬਲੈਕ ਵਾਟਰ ਆ ਇਹ। ਇਹ ਬਲੈਕ ਵਾਟਰ ਸੀਵਰੇਜ ਦਾ ਗੰਦਾ ਪਾਣੀ ਹੈ। ਸ਼੍ਰੀ ਮੁਕਤਸਰ ਸਾਹਿਬ ਦਾ ਸਾਰਾ ਸੀਵਰੇਜ ਹੈ ਜਿਹੜਾ ਇਹ ਕੱਚੇ ਭਾਗਸਰ ਰੋਡ ਦੀਆਂ ਤਸਵੀਰਾਂ। ਇਹ ਜਿਹੜਾ ਨਾਲਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਾਫ਼, ਇੱਕ ਜਿਹੜਾ ਨਾਲਾ ਬਣ- ਬਣਿਆ ਹੋਇਆ, ਇੱਥੇ ਸਾਰਾ ਜਿਹੜਾ ਸੀਵਰੇਜ ਆ, ਮੈਨੂੰ ਲੱਗਦਾ ਕਰੀਬ ਮੁਕਤਸਰ ਦਾ ਮੇਨ ਬਾਜ਼ਾਰਾਂ ਦਾ ਕਹਿ ਲਈਏ ਆਪਾਂ, ਅਬੋਹਰ ਰੋਡ ਦਾ ਕਹਿ ਲਈਏ, ਇਹ ਸਾਰਾ ਸੀਵਰੇਜ ਇਹ ਨਾਲੇ ਦੇ ਵਿੱਚ ਆਵੇ, ਕਿੰਨੀ ਤੇਜ਼ੀ ਦੇ ਨਾਲ ਜਿਹੜਾ ਗੰਦਾ ਪਾਣੀ ਇਹ ਨਾਲੇ ਦੇ ਵਿੱਚ ਪੈ ਰਿਹਾ। ਅਤੇ ਇਹ ਅਗਾਂਹ ਅੱਗੇ ਜਾ ਕੇ ਜਿਹੜਾ ਹੈਗਾ ਵੱਡਾ ਆਪਾਂ ਸੇਮ ਨਾਲਾ ਕਹਿ ਸਕਦੇ ਹਾਂ, ਉਹਦੇ ਵਿੱਚ ਜਾ ਕੇ ਪੈਂਦਾ। ਪਰ ਜਿਹੜੀ ਨਾਲ ਇੱਥੇ ਕਾਸ਼ਤ ਸਬਜ਼ੀਆਂ ਦੀ ਹੁੰਦੀ ਆ, ਉਹ ਸਬਜ਼ੀਆਂ ਵਾਲੇ ਜਿਹੜੀ ਬਾਹਰ ਦੀ ਸਾਰੀ ਲੇਬਰ ਆ, ਅਦਰ ਸਟੇਟਾਂ ਦੀ ਲੇਬਰ ਆ, ਅਤੇ ਉਹ ਆਪਣੇ ਪੰਜਾਬੀਆਂ ਨਾਲ ਦੀ ਸਿਹਤ ਨਾਲ ਕਿੰਨਾ ਖਿਲਵਾੜ ਕਰ ਰਹੀ ਆ। ਅਤੇ ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ, ਮੈਂ ਤੁਹਾਨੂੰ ਆਹ ਤਸਵੀਰਾਂ ਜਿਹੜੀਆਂ ਦਿਖਾਉਂਦਾ, ਟਿਊਬਵੈੱਲ ਆਵੇ ਚੱਲੀ ਜਾਂਦਾ, ਇਹਦੇ ਵਿੱਚੋਂ ਜਿਹੜਾ ਨਾਲੇ 'ਚੋਂ ਪਾਣੀ ਚੱਕ ਕੇ ਇਹ ਜਿਹੜਾ ਇੱਥੇ ਸਬਜ਼ੀਆਂ ਨੂੰ ਆਪਾਂ ਕਿੱਡੇ ਉਤਸ਼ਾਹਤ ਦੇ ਨਾਲ ਖਾਂਦੇ ਹਾਂ ਵੀ ਚਾ ਗੋ ਬਾਜ਼ਾਰ 'ਚ ਗੋਭੀ ਆ ਗਈ, ਪਾਲਕ ਆ ਗਈ, ਮੂਲੀਆਂ ਆ ਗਈਆਂ, ਆਹ ਸਾਰੀਆਂ ਸਬਜ਼ੀਆਂ ਜਦੋਂ ਵੀ ਤੁਸੀਂ ਕਿਤੇ ਲੰਘੋ ਇਧਰਲੇ ਪਾਸੇ ਜ਼ਰੂਰ ਦੇਖੋ। ਸਿਹਤ ਵਿਭਾਗ ਪਤਾ ਨਹੀਂ ਕਿਉਂ ਐਡੀ ਚੁੱਪੀ ਧਾਰੀ ਬੈਠਾ। ਕੈਬਨਿਟ ਮੰਤਰੀ ਸਾਹਿਬ ਨੇ ਵਿਸ਼ ਵਿਸ਼ਵਾਸ ਦਿਵਾਇਆ ਸੀਗਾ ਵੀ ਆਪਾਂ ਇਸ ਚੀਜ਼ 'ਤੇ ਵੀ ਜਲਦੀ ਗੌਰ ਕਰਾਂਗੇ, ਜੇਕਰ ਪਹਿਲਾਂ ਨਹੀਂ ਪਤਾ। ਆਹ ਕੈਬਨਿਟ ਮੰਤਰੀ ਸਾਹਿਬ ਦਾ ਪੂਰਾ ਤੁਸੀਂ ਸੁਣਿਆ ਬਿਆਨ।
ਅਸੀਂ ਵਿਸਥਾਰਪੂਰਵਕ ਗ੍ਰੇ ਵਾਟਰ ਕਿਹੜਾ ਹੁੰਦਾ, ਬਲੈਕ ਵਾਟਰ ਕਿਹੜਾ ਹੁੰਦਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਅੱਜ ਬਲਮਗੜ੍ਹ ਪਿੰਡ ਦੇ ਵਿੱਚ ਖੜੇ ਹਾਂ। ਇਸ ਤੋਂ ਪੰਜ ਕਿਲੋਮੀਟਰ ਦੂਰੀ ਤੇ ਹੀ ਜਿਹੜੇ ਬਲੈਕ ਵਾਟਰ ਦੇ ਨਾਲ ਸਬਜ਼ੀਆਂ ਉਗਾਈਆਂ ਜਾ ਰਹੀਆਂ ਪਿਛਲੇ ਲੰਬੇ ਸਮੇਂ ਤੋਂ। ਹਾਲਾਂਕਿ ਸਿਹਤ ਵਿਭਾਗ ਦੀ ਟੀਮ ਨੂੰ ਵੀ ਪਤਾ ਉਹ ਚੀਜ਼ ਵੀ ਇੱਥੇ ਜਿਹੜੀਆਂ ਮੁਕਤਸਰ ਸਾਹਿਬ ਦੀਆਂ ਸਬਜ਼ੀਆਂ ਕਿਵੇਂ, ਕਿਉਂਕਿ ਆ ਜਿਹੜੇ ਬਲਮਗੜ੍ਹ ਪਿੰਡ 'ਚ ਖੜੇ ਆ ਜਾਂ ਇਹਦੇ ਨਾਲ ਦੇ ਲੱਗਦੇ ਪਿੰਡ ਆ, ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਲੋਕ ਜਿਹੜੇ ਹੈਪੇਟਾਈਟਸ ਸੀ ਨਾਲ ਪੀੜਤ ਆ ਤੇ ਫਿਰ ਵੀ ਪ੍ਰਸ਼ਾਸਨ ਉਸ ਵੱਲ ਗੌਰ ਨਹੀਂ ਕਰਦਾ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਦੇਖੋ ਜੀ, ਹੁਣ ਤੱਕ ਜੇ ਗੌਰ ਨਹੀਂ ਕੀਤਾ ਤੇ ਵੱਖਰੀ ਗੱਲ ਹੈ, ਪਰ ਹੁਣ ਜੇ ਕੋਈ ਇਸ ਤਰ੍ਹਾਂ ਦੇ ਕੇਸ ਧਿਆਨ ਚ ਆਉਂਦੇ ਆ ਤਾਂ ਉਹਦੇ ਤੇ ਅਸੀਂ ਐਕਸ਼ਨ ਵੀ ਲਵਾਂਗੇ। ਜ਼ਿਲ੍ਹਾ ਪ੍ਰਸ਼ਾਸਨ ਸਾਡੇ ਨਾਲ ਹੈ, ਉਹਨਾਂ ਨੂੰ ਧਿਆਨ ਵਿੱਚ ਲਿਆਵਾਂਗੇ, ਮੈਂ ਖੁਦ ਵਿਜ਼ਿਟ ਕਰ ਆਵਾਂਗੀ ਤੇ ਉਹਦੇ ਤੇ ਪੂਰਾ ਐਕਸ਼ਨ ਲਿਆ ਜਾਊਗਾ।
ਮੰਤਰੀ ਸਾਹਿਬ ਦਾ ਬਿਆਨ ਵੀ ਤੁਸੀਂ ਸੁਣ ਹੀ ਲਿਆ ਹੋਊਗਾ, ਉਹਨਾਂ ਨੇ ਵੀ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਜਾ ਕੇ ਆਪ ਖੁਦ ਵਿਜ਼ਿਟ ਵੀ ਕਰਾਂਗੇ। ਅਤੇ ਆਹ ਤੁਸੀਂ ਸਾਫ਼ ਦੇਖ ਰਹੇ ਹੋ ਕਿਵੇਂ ਆਹ ਜਿਹੜਾ ਪਾਣੀ ਹੁਣ ਉਹਦੇ 'ਚ ਚੱਕ ਕੇ ਨਾਲੇ ਤੋਂ ਆਹ ਨਾਲ ਨਾਲਾ ਜਿਹੜਾ ਤਸਵੀਰਾਂ ਦੇ ਵਿੱਚ ਵੀ ਦਿਖਾਈ ਤੁਹਾਨੂੰ ਦੇ ਰਿਹਾ ਵੀ ਆ ਕਿਵੇਂ ਕਾਲਾ ਪਾਣੀ ਚੱਕ ਕੇ ਇੱਕ ਟਿਊਬਵੈੱਲ ਦੇ ਨਾਲ ਤੇ ਸਾਰੀਆਂ ਸਬਜ਼ੀਆਂ ਨੂੰ ਇਹ ਪਾਣੀ ਜਿਹੜਾ ਕਿੰਨਾ ਇਹ ਆਪਣੀ ਸਿਹਤ ਲਈ ਕਿੰਨਾ ਜਿਹੜਾ ਮਾੜਾ ਹੋਊਗਾ ਮਨੁੱਖੀ ਸਿਹਤ ਲਈ। ਆ ਬਿਲਕੁਲ ਜੇ ਆਪਾਂ ਇਹਨੂੰ ਕਹੀਏ ਵੀ ਇਸ ਪਾਣੀ ਦੇ ਕੋਲ ਤਾਂ ਖੜ੍ਹ ਵੀ ਨਹੀਂ ਹੁੰਦਾ ਗਾ। ਅਤੇ ਅੱਜ ਕੱਲ੍ਹ ਦੀਆਂ ਜਿਵੇਂ ਸਬਜ਼ੀਆਂ ਤੁਸੀਂ ਲੈ ਲਓ, ਚਾਹੇ ਕੁਛ ਮੂਲੀਆਂ ਦੀ ਗੱਲ ਕਰ ਲਈਏ ਵੀ ਉਹ ਸਭ ਤੋਂ ਜ਼ਿਆਦਾ ਪਾਣੀ ਉਹਦੇ ਵਿੱਚ ਹੀ ਹੁੰਦਾ ਅਤੇ ਪ੍ਰੋਪਰ ਜੇ ਆਹ ਹੀ ਪਾਣੀ ਉਹਦੇ 'ਚ ਭਰ ਕੇ ਆਪਾਂ ਖਾਂਦੇ ਹਾਂ ਅਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਾਂ ਹੈਪੇਟਾਈਟਸ ਸੀ, ਕਾਲਾ ਪੀਲੀਆ ਵਰਗੀਆਂ ਇਸ ਤਰ੍ਹਾਂ ਦੀਆਂ ਅਨੇਕਾਂ ਹੀ ਜਿਹੜੀਆਂ ਬਿਮਾਰੀਆਂ ਉਹ ਮਨੁੱਖੀ ਸਰੀਰ ਨੂੰ ਲੱਗ ਵੀ ਰਹੀਆਂ ਅਤੇ ਕਿੰਨੇ ਪੀੜਤ ਵੀ ਆਪਣੇ ਏਰੀਏ ਦੇ ਲੋਕ ਜ਼ਿਆਦਾਤਰ ਤਾਂ ਕਰਕੇ ਪੀੜਤ ਆ। ਅਤੇ ਇੱਥੇ ਸਵਾਲੀਆ ਚਿੰਨ੍ਹ ਇਹ ਵੀ ਖੜ੍ਹਾ ਹੁੰਦਾ ਵੀ ਇੱਕ ਬਾਹਰ ਦੀ ਲੇਬਰ ਹੈ ਸਾਰੀ ਜਿੰਨੀ ਵੀ ਇਹ ਕੰਮ ਕਰਦੀ ਆ, ਇਹਦੇ ਨਾਲ ਨਾਲੇ ਦੇ ਦੋਨੇ ਪਾਸੇ ਸਬਜ਼ੀਆਂ ਦੀ ਕਾਸ਼ਤ ਹੁੰਦੀ ਹੈ ਅਤੇ ਸਾਰੀ ਅਦਰ ਸਟੇਟਾਂ ਦੀ ਲੇਬਰ ਆ ਕੰਮ ਕਰ ਰਹੀ, ਵੀ ਅਦਰ ਸਟੇਟਾਂ ਦੇ ਲੋਕ ਆ ਕੇ ਆਪਣੇ ਪੰਜਾਬੀਆਂ ਨੂੰ ਕੀ ਵੰਡ ਰਹੇ ਆ, ਕੀ ਖਵਾ ਰਹੇ ਆ। ਇੱਕ ਆਹ ਹੋਰ ਟਿਊਬਵੈੱਲ ਆ ਤੁਹਾਨੂੰ ਦਿਖਾਈਏ, ਇਹਦੇ ਨਾਲ ਆਹ ਟਿਊਬਵੈੱਲ ਦਾ ਪਾਣੀ ਵੀ ਤੁਸੀਂ ਦੇਖ ਰਹੇ ਹੋ, ਸਾਫ਼ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ। ਅਤੇ ਆਹ ਸਾਹਮਣੇ ਜਿੰਨੀ ਵੀ ਕਾਸ਼ਤ ਹੁੰਦੀ ਹੈ ਨਾ, ਇਹਦੇ ਨਾਲ ਨਾਲ ਮੈਨੂੰ ਲੱਗਦਾ ਕਾਫੀ ਦੂਰ ਤੱਕ ਇਹਦੇ ਨਾਲ ਨਾਲ ਸਬਜ਼ੀਆਂ ਦੀ ਕਾਸ਼ਤ ਹੀ ਹੁੰਦੀ ਹੈ ਦੋਨੇ ਸਾਈਡ ਅਤੇ ਦੋਨੇ ਸਾਈਡ 'ਤੇ ਪਾਣੀ ਹੋਰ ਉੱਥੇ ਕੋਈ ਪ੍ਰਬੰਧ ਹੀ ਹੈ ਨਹੀਂ ਗਾ। ਸਿਰਫ ਜੇ ਪਾਣੀ ਦਾ ਪ੍ਰਬੰਧ ਆ ਤਾਂ ਆਹ ਆਹ ਕਾਲੇ ਪਾਣੀ, ਆਹ ਨਾਲੇ ਦੇ ਪਾਣੀ ਦਾ ਪ੍ਰਬੰਧ ਹੀ ਹੈ ਅਤੇ ਸਾਰੀਆਂ ਸਬਜ਼ੀਆਂ ਜਿਹੜੀਆਂ ਨਾਲੇ ਦੇ ਪਾਣੀ ਨਾਲ ਉਗਾਈਆਂ ਜਾਂਦੀਆਂ। ਦੋਸਤੋ, ਤੁਸੀਂ ਆਪਣੀ ਸਿਹਤ ਦਾ ਆਪ ਖਿਆਲ ਰੱਖੋ। ਕਿਸੇ ਵੀ ਜਿਹੜਾ ਅਧਿਕਾਰੀ ਨੇ ਤੁਹਾਡੀ ਸਿਹਤ ਦਾ ਕੋਈ ਖਿਆਲ ਨਹੀਂ ਰੱਖਣਾ, ਕਿਸੇ ਨੇ ਕੋਈ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਣੀਗੀ। ਅਸੀਂ ਤੁਹਾਨੂੰ ਅਵੇਅਰ ਕਰਨ ਵਾਸਤੇ ਆ ਜਿਹੜੀ ਵੀਡੀਓ ਪਾਈ ਆ ਅਤੇ ਆਪਣੀ ਸਿਹਤ ਦਾ ਆਪ ਖਿਆਲ ਰੱਖੋ, ਇਹਨਾਂ ਸਬਜ਼ੀਆਂ ਤੋਂ ਤੁਸੀਂ ਖਾਣ ਤੋਂ ਬਚੋ। ਧੰਨਵਾਦ ਜੀ।